ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਅੱਜ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ। ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਅੱਜ ਕਿਚਨ ਦੇ ਥੋੜੇ ਜਿਹੇ ਛੋਟੇ-ਛੋਟੇ ਟਿਪਸ ਆ ਜਿਹੜੇ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਜਾਵਾਂਗੀ, ਠੀਕ ਹੈ ਜੀ। ਹਮੇਸ਼ਾ ਤਵਾ ਜਿੱਦਾਂ ਆਪਾਂ ਕਹਿ ਦਿੰਦੇ ਆ ਨਾ, ਤੇ ਆਪਾਂ ਨੂੰ ਖਾਲੀ ਤਵਾ ਰੱਖ ਦਿੰਦੇ ਆ, ਕਦੀ ਗੈਸ ਤੇ ਖਾਲੀ ਤਵਾ ਨਹੀਂ ਰੱਖਣਾ ਚਾਹੀਦਾ, ਠੀਕ ਹੈ। ਤੇ ਇੱਕ ਨੰਬਰ ਦੋ ਗਾਇਜ਼, ਤੁਸੀਂ ਹਮੇਸ਼ਾ ਤੁਸੀਂ ਦੇਖਿਆ ਕਰੋ, ਕਈ ਵਾਰੀ ਭੈਣਾਂ ਅਕਸਰ ਕਈ ਕਰਦੀਆਂ ਨੇ ਕਿ ਸੈਲਫ ਤੇ ਰੋਟੀ ਬਣਾਉਂਦੀਆਂ। ਇਹ ਮੈਂ ਪਹਿਲਾਂ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਕਿ ਸਾਨੂੰ ਸੈਲਫ ਤੇ ਰੋਟੀ ਨਹੀਂ ਬਣਾਉਣੀ ਚਾਹੀਦੀ। ਕੋਸ਼ਿਸ਼ ਕਰਿਆ ਕਰੋ ਕਿ ਇੱਕ ਚਕਲਾ ਆਪਾਂ ਨੂੰ ਪੱਥਰ ਦਾ ਹੀ ਯੂਜ਼ ਕਰਨਾ ਚਾਹੀਦਾ, ਠੀਕ ਹੈ ਜੀ। ਮੈਂ ਹਮੇਸ਼ਾ ਚਕਲੇ ਤੇ ਹੀ ਬਣਾਉਂਦੀ ਹੁੰਦੀ ਹਾਂ ਰੋਟੀ। ਮੈਂ ਕਿਹਾ ਚਲੋ ਤੁਹਾਡੇ ਨਾਲ ਨਾਲੇ ਵੀਡੀਓ ਸ਼ੇਅਰ ਕਰਦੀ ਹਾਂ। ਤੇ ਕਈ ਭੈਣਾਂ ਅਕਸਰ ਹੀ ਮੈਂ ਦੇਖਿਆ ਕਿ ਸਬਜ਼ੀ ਬਣਾਉਣੀ ਆ, ਰੋਟੀ ਬਣਾਉਣ ਤੇ ਵਿੱਚੋਂ ਮਤਲਬ ਟੇਸਟ ਵਗੈਰਾ ਕਰਕੇ ਦੇਖਣ ਲੱਗ ਜਾਂਦੇ ਆ ਨਾ, ਜੂਠੀ ਕਰਨ ਲੱਗ ਜਾਂਦੇ ਆ। ਉਹ ਵੀ ਸਾਨੂੰ ਕਦੀ ਨਹੀਂ ਕਰਨਾ ਚਾਹੀਦਾ। ਕਈ ਐਸੀਆਂ ਰਸੋਈ ਦੀਆਂ ਚੀਜ਼ਾਂ ਹੁੰਦੀਆਂ ਜੋ ਸਾਨੂੰ ਛੋਟੀਆਂ-ਛੋਟੀਆਂ ਚੀਜ਼ਾਂ ਬਹੁਤ ਸਾਰੀਆਂ ਧਿਆਨ ਦੇ ਵਿੱਚ ਰੱਖ ਕੇ ਚੱਲਣਾ ਚਾਹੀਦਾ ਹੈ। ਬਹੁਤ ਸਾਰੀਆਂ ਐਸੀਆਂ ਗੱਲਾਂ ਹੈ ਜਿਨ੍ਹਾਂ ਨਾਲ ਸਾਡੇ ਘਰ 'ਚ ਬਰਕਤਾਂ ਵੀ ਆਉਂਦੀਆਂ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਰੋਟੀ ਇੱਕ ਤਾਂ ਗੈਸ ਤੇ ਜਿਵੇਂ ਕਈ ਭੈਣਾਂ ਸੇਕਣ ਲੱਗ ਜਾਂਦੀਆਂ ਨਾ, ਤੇ ਉਹ ਨਹੀਂ ਸੇਕਣੀ ਚਾਹੀਦੀ। ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਕਿ ਆਪਾਂ ਜਿੰਨਾ ਹੋ ਸਕੇ ਆਪਣੇ ਤਵੇ ਤੇ ਹੀ ਰੋਟੀ ਸੇਕਣੀ ਚਾਹੀਦੀ। ਤਵੇ ਦੀ ਸੇਕੀ ਹੋਈ ਰੋਟੀ ਇੱਕ ਤਾਂ ਸਾਨੂੰ ਨੁਕਸਾਨ ਨਹੀਂ ਦਿੰਦੀ, ਔਰ ਤੁਹਾਨੂੰ ਵੀ ਪਤਾ ਹੈ ਕਿ ਗੈਸ ਜਿਹੜੀ ਹੁੰਦੀ ਹੈ ਨਾ, ਬਹੁਤ ਜ਼ਹਿਰੀਲੀ ਹੁੰਦੀ ਹੈ। ਇਸ ਕਰਕੇ ਛੋਟੀਆਂ-ਛੋਟੀਆਂ ਬਹੁਤ ਸਾਰੀਆਂ ਗੱਲਾਂ ਜੋ ਸਾਨੂੰ ਹਮੇਸ਼ਾ ਧਿਆਨ ਰੱਖਣੀਆਂ ਚਾਹੀਦੀਆਂ। ਇਹ ਗੱਲਾਂ ਆਪਾਂ ਹੀ ਰਸੋਈ 'ਚ ਕੰਮ ਕਰਨ ਵਾਲੀਆਂ ਭੈਣਾਂ ਹੀ ਧਿਆਨ ਰੱਖ ਸਕਦੀਆਂ, ਠੀਕ ਹੈ ਜੀ। ਬਾਕੀ ਜੋ ਵੀ ਹੋਣਗੇ ਛੋਟੇ-ਛੋਟੇ ਟਿਪਸ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਜਾਊਂਗੀ। ਇੱਕ ਮਿੰਟ ਮੈਂ ਚੱਕ ਲਾਨੀ ਆ। ਤੇ ਲਓ ਜੀ, ਇੱਕ ਟਿਪ ਤੁਹਾਨੂੰ ਮੈਂ ਹੋਰ ਦੱਸਦੀ ਹਾਂ ਟਿਪਸ, ਠੀਕ ਹੈ ਜੀ। ਅਕਸਰ ਆਪਾਂ ਦੇਖਦੇ ਹਾਂ ਕਿ ਰੋਟੀ ਬਣਾਉਂਦੇ ਆ ਹਨਾ, ਤੇ ਆਪਾਂ ਖਾਲੀ ਤਵਾ ਕਦੇ ਤੇ ਵੀ ਗੈਸ ਤੇ ਨਾ ਰੱਖਿਆ ਕਰੋ। ਹਮੇਸ਼ਾ ਇਹਨੂੰ ਤਵੇ ਨੂੰ ਨਾ ਇੱਦਾਂ ਗੈਸ ਦੇ ਨੀਚੇ ਰੱਖ ਦਿਆ ਕਰੋ, ਔਰ ਠੰਡਾ ਹੋਣ ਤੋਂ ਬਾਅਦ ਤਾਂ ਧੋਣਾ ਚਾਹੀਦਾ ਸਾਨੂੰ। ਗਰਮ ਗਰਮ ਤਵੇ ਉੱਤੇ ਕਦੀ ਵੀ ਪਾਣੀ ਨਹੀਂ ਪਾਉਣਾ ਚਾਹੀਦਾ। ਤੇ ਆਪਣੇ ਚਕਲਾ ਵੇਲਣਾ ਨਾਲ ਦੀ ਨਾਲ ਆਪਾਂ ਸਾਫ਼ ਕਰਨ ਲਈ ਸ਼ਿੰਕ ਦੇ ਵਿੱਚ ਰੱਖ ਦੇਣਾ ਚਾਹੀਦਾ। ਤੇ ਜਿਹੜੀ ਹੁੰਦੇ ਨਾ ਕਈ ਵਾਰੀ ਆਪਾਂ ਭੈਣਾਂ ਪਤਾ ਕੀ ਕਰਦੀਆਂ ਨੇ, ਜਿਹੜੀ ਸੈਲਫ ਹੁੰਦੀ ਹੈ ਨਾ, ਤੇ ਸੈਲਫ ਨੂੰ ਨਾਲ ਦੀ ਨਾਲ ਸਾਫ਼ ਕਰਨ ਲੱਗ ਜਾਂਦੀ ਹੈ। ਉਹ ਸੈਲਫ ਨੂੰ ਸਾਨੂੰ ਕਦੇ ਵੀ ਨਾਲ ਦੀ ਨਾਲ ਸਾਫ਼ ਨਹੀਂ ਕਰਨਾ ਚਾਹੀਦਾ। ਪੰਜ ਮਿੰਟ ਠਹਿਰ ਕੇ, ਜਿਵੇਂ ਕਿ ਆਪਾਂ ਰੋਟੀ ਖਾਣ ਲੱਗ ਜਾਂਦੇ ਹਾਂ ਜਾਂ ਕੁਛ, ਤੇ ਉਸ ਤੋਂ ਬਾਅਦ ਸਾਨੂੰ ਸੈਲਫ ਸਾਫ਼ ਕਰਨੀ ਚਾਹੀਦੀ ਹੈ, ਠੀਕ ਹੈ ਜੀ। ਨਾਲ ਦੀ ਨਾਲ ਆਪਾਂ ਨੂੰ ਇਹ ਵੀ ਚੀਜ਼ਾਂ ਦਾ ਧਿਆਨ ਲਈ ਸੀ, ਆਪਾਂ ਭਾਂਡੇ ਧੋ ਲਏ ਸੀ, ਠੀਕ ਹੈ ਜੀ। ਆਪਾਂ ਇੱਕ ਹੋਰ ਤੁਹਾਨੂੰ ਗੱਲ ਦੱਸਦੇ ਹਾਂ ਕਿ ਜਦੋਂ ਵੀ ਆਪਾਂ ਤਵਾ ਧੋਂਦੇ ਹੁੰਦੇ ਆ ਨਾ, ਹਮੇਸ਼ਾ ਤਵੇ ਨੂੰ ਡੇਲੀ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਨਾਲ ਦੀ ਨਾਲ ਹੀ ਸਟੀਲ ਵੂਲ ਮਾਰ ਕੇ ਸਾਫ਼ ਰੱਖਿਆ ਕਰੋ। ਜਿੰਨਾ ਤਵਾ ਗੰਦਾ ਹੁੰਦਾ ਕਹਿੰਦੇ ਉਨਾ ਹੀ ਵਧੀਆ ਨਹੀਂ ਹੁੰਦਾ ਹੈਗਾ, ਠੀਕ ਹੈ। ਔਰ ਨਾਲ ਦੀ ਨਾਲ ਤੁਹਾਨੂੰ ਦੱਸਿਆ ਕਿ ਗਰਮ ਪਾਣੀ ਦੇ ਵਿੱਚ ਬਿਲਕੁਲ ਨਹੀਂ ਪਾਉਣਾ, ਤੇ ਤਵੇ ਨੂੰ ਕਦੀ ਖੜਾ ਨਹੀਂ ਕਰਨਾ, ਔਰ ਤਵੇ ਨੂੰ ਕਦੀ ਵੀ ਇੱਦਾਂ ਕਰਕੇ ਮੂਧਾ ਨਹੀਂ ਰੱਖਣਾ ਹੈਗਾ, ਠੀਕ ਹੈ ਜੀ। ਤਵੇ ਨੂੰ ਤੁਸੀਂ ਕਿਸੇ ਚੀਜ਼ ਤੇ ਟੰਗ ਸਕਦੇ ਹੋ, ਮੈਂ ਤਾਂ ਦੇਖੋ ਇੱਥੇ ਟੰਗ ਕੇ ਰੱਖਦੀ ਹਾਂ ਆਪਣੇ ਤਵੇ, ਠੀਕ ਹੈ। ਜਾਂ ਤੁਸੀਂ ਖੜਾ ਨਹੀਂ ਕਰਨਾ ਫਿਰ, ਜਾਂ ਸਿੱਧਾ ਕਰਕੇ ਗੈਸ ਦੇ ਨੀਚੇ ਜੇਕਰ ਤੁਹਾਡੇ ਆਂਦਾ ਤੇ ਗੈਸ ਦੇ ਨੀਚੇ ਰੱਖ ਸਕਦੇ ਹੋ, ਠੀਕ ਹੈ ਜੀ। ਬਾਕੀ ਹੋਰ ਦੱਸਦੀ ਹਾਂ ਤੁਹਾਨੂੰ ਮੈਂ।
ਤੇ ਲਓ ਜੀ, ਆਪਣੀਆਂ ਜਿਵੇਂ ਚਕਲਾ ਵੇਲਣਾ ਆਪਾਂ ਸਾਫ਼ ਕਰਦੇ ਆ, ਮੈਂ ਤਾਂ ਇਦਾਂ ਦਾ ਸਟੈਂਡ ਲਾਇਆ ਹੋਇਆ, ਤੁਸੀਂ ਇਸ ਤਰ੍ਹਾਂ ਦੇ ਸਟੈਂਡ 'ਚ ਵੀ ਰੱਖ ਸਕਦੇ ਹੋ, ਠੀਕ ਹੈ। ਔਰ ਜਦੋਂ ਵੀ ਕਦੀ ਆਪਾਂ ਇਹਦੇ ਨੂੰ ਯੂਜ਼ ਕਰਨਾ ਤੇ ਹਮੇਸ਼ਾ ਸਾਫ਼ ਕਰਕੇ ਕਰਨਾ, ਕਿਉਂਕਿ ਮੱਖੀ ਮੱਛਰ ਸੌ ਚੀਜ਼ ਮਤਲਬ ਉੱਤੇ ਲੱਗ ਜਾਂਦੀ ਹੈ, ਠੀਕ ਹੈ ਜੀ। ਔਰ ਫਿਰ ਉਸ ਤੋਂ ਬਾਅਦ ਜੀ ਹਮੇਸ਼ਾ ਆਪਣੀ ਸੈਲਫ ਨੂੰ ਨਾਲ ਦੀ ਨਾਲ ਹੀ, ਨਾਲੇ ਜਿਵੇਂ ਆਪਣੀਆਂ ਟਾਈਲਾਂ ਵਗੈਰਾ ਹੁੰਦੀਆਂ ਨਾ, ਸਬਜ਼ੀਆਂ ਦੇ ਦਾਗ ਲੱਗ ਜਾਂਦੇ ਆ, ਥੋੜਾ ਜਿਹਾ ਬੇਕਿੰਗ ਸੋਡਾ ਪਾ ਕੇ, ਠੀਕ ਹੈ ਜੀ, ਬੇਕਿੰਗ ਸੋਡਾ ਪਾ ਲਿਆ ਕਰੋ ਜੇਕਰ ਦਾਗ ਨਹੀਂ ਉਤਰਦੇ। ਤੇ ਨਾਲ ਦੀ ਨਾਲ ਡੇਲੀ ਕੋਸ਼ਿਸ਼ ਕਰਿਆ ਕਰੋ ਕਿ ਇਹਨਾਂ ਤੇ ਵੀ ਕੱਪੜਾ ਨਾਲ ਦੀ ਨਾਲ ਮਾਰ ਕੇ ਰੱਖਿਆ ਕਰੋ, ਤਾਂ ਕਿ ਸਾਡੀ ਰਸੋਈ ਸਾਫ਼ ਸੁਥਰੀ ਤੇ ਚਮਕਦੀ ਰਹੇਗੀ, ਠੀਕ ਹੈ ਜੀ। ਇੱਕ ਤੁਹਾਨੂੰ ਮੈਂ ਹੋਰ ਟਿਪਸ ਦੱਸਦੀ ਹਾਂ ਕਿ ਤੁਸੀਂ ਅਕਸਰ ਦੇਖਿਆ ਕਿ ਸਾਡੇ ਆ ਜਿਹੜੇ ਗੈਸ ਦੇ ਹੁੰਦੇ ਨੇ ਨਾ ਬਰਨਰ, ਇਹ ਖਰਾਬ ਹੋ ਜਾਂਦੇ ਆ, ਹਨਾ, ਮਤਲਬ ਇਹਦੇ ਚੋਂ ਚੰਗੀ ਤਰ੍ਹਾਂ ਗੈਸ ਨਹੀਂ ਨਿਕਲਦੀ, ਆਵਾਜ਼ ਵੀ ਆਉਂਦੀ ਹੈ। ਤੇ ਇਹਨਾਂ ਨੂੰ ਤੁਸੀਂ ਜਦੋਂ ਵੀ ਕਦੀ ਧੋਣ ਲੱਗੋ ਨਾ, ਪਾਣੀ ਦੇ ਵਿੱਚ ਥੋੜਾ ਜਿਹਾ ਬੇਕਿੰਗ ਸੋਡਾ, ਨਮਕ, ਥੋੜਾ ਜਿਹਾ ਲਿਕਵਿਡ ਪਾ ਕੇ ਇਹਨਾਂ ਨੂੰ ਪੰਜ ਦਸ ਮਿੰਟ ਨਾ ਗਰਮ ਪਾਣੀ ਦੇ ਵਿੱਚ ਡੁਬੋ ਕੇ ਰੱਖ ਦਿਆ ਕਰੋ। ਉਸ ਤੋਂ ਬਾਅਦ ਇਹਨਾਂ ਨੂੰ ਤੁਸੀਂ ਸਾਫ਼ ਕਰ ਸਕਦੇ ਹੋ, ਜਿਹੜੇ ਆਪਣੇ ਟੀਥ ਬ੍ਰਸ਼ ਬੇਕਾਰ ਹੁੰਦੇ ਨੇ ਨਾ, ਵੇਸਟ ਹੁੰਦੇ ਨੇ, ਉਹਦੇ ਨਾਲ, ਠੀਕ ਹੈ। ਉਸੇ ਤਰੀਕੇ ਨਾਲ ਇਹਨੂੰ ਸਾਫ਼ ਕਰਿਆ ਕਰੋ ਤੇ ਆਪਣੀ ਸਾਫ਼ ਸੁਥਰੀ ਨਾਲ ਦੀ ਨਾਲ ਡੇਲੀ ਕਰਿਆ ਕਰੋ। ਗੈਸ ਚੁੱਕ ਕੇ ਕੱਪੜਾ ਮਾਰਿਆ ਕਰੋ। ਕਈ ਵਾਰੀ ਦੇਖਿਆ ਕਿ ਆਪਣੇ ਗੈਸ ਦੇ ਨੀਚੇ ਜਿਵੇਂ ਕੁਝ ਡੁੱਲਦਾ, ਕੁਝ ਵੀ ਹੁੰਦਾ, ਐਦਾਂ ਹੀ ਪਿਆ ਰਹਿੰਦਾ, ਠੀਕ ਹੈ ਜੀ। ਲਓ ਜੀ, ਇੱਕ ਤੁਹਾਨੂੰ ਹੋਰ ਮੈਂ ਦੱਸਦੀ ਹਾਂ, ਤੁਹਾਡੇ ਕੰਮ ਆਉਣ ਵਾਲਾ ਟਿਪਸ ਹੈ ਵੀ। ਜਿਵੇਂ ਆਪਾਂ ਅਕਸਰ ਦੁੱਧ ਧਰ ਦਿੰਦੇ ਹਾਂ ਹਨਾ, ਵੈਸੇ ਤਾਂ ਆਪਾਂ ਜ਼ਿਆਦਾਤਰ ਕੋਸ਼ਿਸ਼ ਕਰਦੇ ਹਾਂ ਕਿ ਸਿਮ ਤੇ ਧਰ ਕੇ ਕੰਮ ਕਰਦੇ ਹੁੰਦੇ ਹਾਂ। ਇਹਦੇ ਤੇ ਜਾਂ ਕੋਈ ਕੜਛੀ ਜਾਂ ਕੋਈ ਇਦਾਂ ਵੇਲਣ ਰੱਖ ਦਿਆ ਕਰੋ, ਠੀਕ ਹੈ। ਸਾਡਾ ਦੁੱਧ ਕਦੀ ਵੀ ਨਹੀਂ ਉਬਲੇਗਾ। ਉੱਪਰ ਝੱਗ ਆਉਂਦੀ ਹੈ ਨਾ, ਫਿਰ ਇਹਦੇ ਨਾਲ ਟਕਰਾ ਕੇ ਨੀਚੇ ਚਲ ਜਾਂਦਾ। ਚਾਹੇ ਤੁਹਾਡਾ ਗੈਸ ਤੇ ਫੁੱਲ ਤੇ ਵੀ ਹੈ ਨਾ, ਤਾਂ ਵੀ ਤੁਹਾਡਾ ਦੁੱਧ ਗਿਰਨ ਤੋਂ ਬਚੇਗਾ। ਤੇ ਦੁੱਧ ਦੇ ਕੋਲ ਖੜੇ, ਵੈਸੇ ਤਾਂ ਕੋਸ਼ਿਸ਼ ਜ਼ਿਆਦਾ ਤੋਂ ਜ਼ਿਆਦਾ ਇਹ ਕਰਨੀ ਚਾਹੀਦੀ ਕਿ ਸਾਨੂੰ ਦੁੱਧ ਨੂੰ ਹਮੇਸ਼ਾ ਕੋਲ ਖੜੇ ਹੋ ਕੇ ਉਬਾਲਾ ਦੇਣਾ ਚਾਹੀਦਾ, ਠੀਕ ਹੈ ਜੀ। ਇੱਧਰ ਦੇਖੋ ਜੀ, ਆਪਾਂ ਦਾਲ ਧਰ ਲਈ ਸੀ ਦਸ ਪੰਦਰਾਂ ਮਿੰਟ ਪਹਿਲਾਂ, ਧੋ ਲਈ ਸੀਗੀ। ਧੋ ਬਣਾ ਕੇ ਤੁਸੀਂ ਨਾ ਕੋਸ਼ਿਸ਼ ਕਰਿਆ ਕਰੋ ਕਿ ਜਿੰਨੀ ਦੇਰ ਪਹਿਲਾਂ ਹੀ ਧਰਿਆ ਕਰੋ, ਫਿਰ ਉਸ ਤੋਂ ਬਾਅਦ ਇਹ ਹੁੰਦਾ ਕਿ ਸਾਡੀ ਦਾਲ ਪੱਕਣ ਦੇ ਵਿੱਚ ਜ਼ਿਆਦਾ ਟਾਈਮ ਨਹੀਂ ਲੈਂਦੀ ਹੈਗੀ। ਆਪਾਂ ਕੁੱਕਰ ਦੇ ਵਿੱਚ ਬਣਾਉਂਦੇ ਆ ਨਾ ਜੇਕਰ, ਤੇ ਜ਼ਿਆਦਾ ਟਾਈਮ ਲੱਗ ਜਾਂਦਾ, ਕਈ ਵਾਰੀ ਸੀਟੀਆਂ ਜ਼ਿਆਦਾ ਨਹੀਂ। ਔਰ ਜਿਵੇਂ ਅਕਸਰ ਤੁਸੀਂ ਦੇਖਿਆ ਹੀ ਹੈ ਕਿ ਸਾਡੇ ਕੁੱਕਰ ਦੇ ਵਿੱਚੋਂ ਦਾਲ ਜਿਹੜੀ ਹੁੰਦੀ ਹੈ ਨਾ, ਨਿਕਲਣ ਲੱਗ ਜਾਂਦੀ ਹੈ, ਸੀਟੀ ਦੇ ਥਰੂ ਨਿਕਲਣੀ ਸ਼ੁਰੂ ਹੋ ਜਾਂਦੀ ਹੈ ਨਾ। ਤੇ ਇਹ ਵੀ ਤੁਹਾਨੂੰ ਮੈਂ ਬਹੁਤ ਵਧੀਆ ਇੱਕ ਅਜਮਾਇਆ ਹੋਇਆ ਟਿਪਸ ਹੀ ਦੱਸਦੀ ਹਾਂ, ਜੋ ਮੈਂ ਤੁਹਾਡੇ ਅਜਮਾਨੀ ਹੁੰਦੀ ਹਾਂ ਨਾ, ਹਮੇਸ਼ਾ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਦੀ ਹਾਂ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਹੁਣ ਪਾ ਦਿੰਦੇ ਹਾਂ ਜੀ ਨਮਕ, ਮਿਰਚ, ਹਲਦੀ ਪਾ ਕੇ, ਠੀਕ ਹੈ ਜੀ, ਆਪਣੇ ਟੇਸਟ ਅਨੁਸਾਰ ਜੋ ਤੁਸੀਂ ਪਾਣਾ। ਮੈਂ ਪਹਿਲਾਂ ਭਿਗੋ ਕੇ ਰੱਖੀ ਸੀ। ਤੇ ਇਹਦੇ ਵਿੱਚ ਨਾ ਆਪਾਂ ਨੂੰ ਚਿਮਚਾ ਇਦਾਂ ਦੇਖੋ ਜੀ, ਆਪਣਾ ਸਾਫ਼ ਚਿਮਚਾ ਲੈਣਾ ਤੇ ਇਹਦੇ ਵਿੱਚ ਸੁੱਟ ਦੇਣਾ ਤੁਸੀਂ, ਠੀਕ ਹੈ। ਇਹਦੇ ਵਿੱਚ ਸਿੱਟ ਦੇਣਾ ਤੇ ਤੁਹਾਡੀ ਦਾਲ ਬਿਲਕੁਲ ਵੀ ਨਹੀਂ ਉਬਲੇਗੀ। ਤੇ ਜ਼ਿਆਦਾ ਤੋਂ ਜ਼ਿਆਦਾ ਜੇਕਰ ਕੋਸ਼ਿਸ਼ ਕਰੋ ਤੇ ਇਹਦੇ ਵਿੱਚ ਇੱਕ ਚਮਚ ਰਿਫਾਈਨਡ ਜਾਂ ਤੇਲ ਪਾ ਦਿਓ, ਉਹ ਵੀ ਤੁਹਾਡੇ ਲਈ ਬਹੁਤ ਬੈਸਟ ਆਈਡੀਆ ਹੈ, ਠੀਕ ਹੈ। ਇੱਧਰ ਮੈਂ ਦਾਲ ਧਰਨ ਲੱਗੀ ਸੀ, ਮੈਂ ਕਿਹਾ ਚਲੋ ਇਹ ਵੀ ਤੁਹਾਡੇ ਨਾਲ ਇੱਕ ਬਹੁਤ ਵੱਡਾ ਟਿਪਸ ਹੈ ਜੋ ਤੁਹਾਡੇ ਨਾਲ ਮੈਂ ਸ਼ੇਅਰ ਕਰ ਲੈਂਦੀ ਹਾਂ, ਠੀਕ ਹੈ ਜੀ।
ਲਓ ਜੀ, ਇੱਧਰ ਧਰਤੀ ਆਪਾਂ ਦਾਲ ਤੇ ਨਾਲ ਦੀ ਨਾਲ ਆਪਣਾ ਜੋ ਵੀ ਖਲਾਰਾ ਹੁੰਦਾ, ਜੋ ਵੀ ਕੁਝ ਹੁੰਦਾ ਤੁਹਾਨੂੰ ਲੱਗਦਾ, ਵੱਧ ਤੋਂ ਵੱਧ ਕੋਸ਼ਿਸ਼ ਇਹੀ ਕਰਨੀ ਚਾਹੀਦੀ ਕਿ ਨਾਲ ਦੀ ਨਾਲ ਸਾਨੂੰ ਖਲਾਰਾ ਸਾਂਭਣਾ ਚਾਹੀਦਾ। ਜਿੰਨਾ ਨਾਲ ਦੀ ਨਾਲ ਸਾਂਭਾਂਗੇ, ਨਾਲੇ ਸਾਡੇ ਟਾਈਮ ਦੀ ਬੱਚਤ ਹੁੰਦੀ ਹੈ, ਨਾਲੇ ਕੰਮ ਕਰਨਾ ਸਾਨੂੰ ਬਹੁਤ ਹੀ ਆਸਾਨ ਹੁੰਦਾ। ਠੀਕ ਹੈ ਜੀ। ਤੇ ਲਓ ਜੀ, ਇੱਧਰ ਧਰ ਲਈ ਆਪਾਂ ਦਾਲ, ਠੀਕ ਹੈ ਜੀ। ਇੱਧਰ ਅੰਮ੍ਰਿਤ ਕੌਰ ਬਣਾਊਗੀ ਅੱਜ ਡੋਸਾ। ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਅੰਮ੍ਰਿਤ ਕੌਰ ਬਣਾਉਂਦੀ ਹੁੰਦੀ ਹੈ ਬਹੁਤ ਟੇਸਟੀ ਡੋਸਾ। ਤੇ ਇਹਦੇ ਵਿੱਚ ਆਪਾਂ ਪਾਇਆ ਹੋਇਆ ਜੀ ਦਾਲ ਤੇ ਚਾਵਲ। ਦਾਲ ਜਿਵੇਂ ਇੱਕ ਕੋਲੀ ਪਾਉਂਦੇ ਆ ਨਾ, ਤੇ ਚਾਵਲ ਦੋ ਕੋਲੀਆਂ ਪਾਉਂਦੇ ਆ। ਪਿਛਲੀ ਵਾਰੀ ਮੈਨੂੰ ਭੈਣਾਂ ਨੇ ਨਾ ਵੀਡੀਓ 'ਚ ਕਮੈਂਟ ਕੀਤਾ ਸੀ ਕਿ ਤੁਸੀਂ ਸਾਨੂੰ ਕੁਆਂਟੀਟੀ ਦੱਸਿਓ ਕਿੰਨੀ ਪਾਉਂਦੇ ਆ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਪੀਸ ਕੇ ਪਹਿਲਾਂ ਰੱਖ ਲੈਣਾ ਹੈ ਦੋ ਤਿੰਨ ਘੰਟੇ, ਤਾਂ ਕਿ ਐਨ ਵਧੀਆ ਤਰੀਕੇ ਨਾਲ ਘੋਲ ਕੇ ਨਾ ਰੱਖ ਲੈਣਾ, ਜਿਹੜਾ ਇਹ ਪੇਸਟ ਜਿਹਾ ਨਾ ਵਧੀਆ ਬਣ ਜਾਵੇ। ਜਿੰਨਾ ਵਧੀਆ ਬਣੇਗਾ ਤਾਂ ਉਨਾ ਹੀ ਵਧੀਆ ਇਹਦਾ ਮਤਲਬ ਉਹ ਮਤਲਬ ਜਿਹੜਾ ਡੋਸਾ ਹੁੰਦਾ ਨਾ, ਐਨ ਇੱਕਦਮ ਪਰਫੈਕਟ ਬਣਦਾ, ਠੀਕ ਹੈ ਜੀ।
ਫੁੱਲ।
ਹਾਂ ਵੀ ਫੁੱਲਦਾ, ਇਹਨੂੰ ਫੁੱਲਣਾ ਫੁੱਲਣ ਲਈ ਰੱਖਣਾ, ਮਤਲਬ ਜ਼ਿਆਦਾ ਇਹ ਮਟੀਰੀਅਲ ਹੁਣ ਫੁੱਲ ਕੇ ਜਿਵੇਂ ਬਹੁਤ ਸਾਰਾ ਹੋ ਜਾਏਗਾ, ਠੀਕ ਹੈ ਜੀ। ਹੁਣ ਇਹਨੂੰ ਢੱਕ ਕੇ ਰੱਖ ਦਿੰਦੇ ਆ। ਇਹ ਮਟੀਰੀਅਲ ਬਣਾਇਆ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਲਓ ਜੀ, ਤੇ ਲਓ ਜੀ, ਅੰਮ੍ਰਿਤ ਕੌਰ ਬਣਾਉਣ ਲੱਗੀ ਹੈ ਡੋਸਾ। ਆਹ ਦੇਖੋ, ਆ ਮਟੀਰੀਅਲ ਕਰ ਲਿਆ ਇਹਨੇ ਤਿਆਰ, ਠੀਕ ਹੈ ਜੀ। ਇਹਦੇ ਵਿੱਚ ਨਾ ਇਹਨੇ ਮੈਦਾ ਘੋਲਿਆ ਤੇ ਬੈਟਰ ਜਿਹਾ ਪਤਲਾ ਬਣਾ ਲਿਆ। ਆਹ ਬਣਾ ਲਿਆ ਜੀ ਚਟਣੀ। ਚਟਨੀ ਬਣਾਈ ਇਹਨੇ ਛੋਲੇ ਔਰ ਮੂੰਗਫਲੀ ਦੀਆਂ ਗਿਰੀਆਂ ਪਾਈਆਂ ਵਿੱਚ, ਧਨੀਆ ਵੀ ਪਾ ਲੈਂਦੀ ਭਾਵੇਂ।
ਪਾ ਲਿਆ।
ਤੇ ਲਓ ਜੀ, ਹੁਣ ਬਣੇਗਾ ਡੋਸਾ। ਪਹਿਲਾ ਡੋਸਾ ਬਾਬਾ ਜੀ ਦੇ ਨਾਮ। ਲਓ ਜੀ, ਦੋ ਦੋ ਧਰ ਲਏ ਨੇ ਤਵੇ ਇਹਨੇ, ਸਾਰਿਆਂ ਨੂੰ ਖਵਾ।
मैं अपने आप छोड़ देगा पैन।
ਕਈ ਇੱਕ ਪਾਸੋਂ ਹੀ ਸੇਕਦੇ ਆ ਵੈਸੇ। ਤੇ ਲੋ ਗਾਇਸ, ਜੇਕਰ ਤੁਸੀਂ ਤੁਹਾਡਾ ਵੀ ਡੋਸਾ ਚਿਪਕਦਾ ਨਾ, ਤੇ ਜਾਂ ਗਿੱਲਾ ਕੱਪੜਾ ਜਾਂ ਫਿਰ ਉਹ ਕੀ ਕਹਿੰਦੇ ਹੁੰਦੇ ਨੇ, ਪਿਆਜ਼ ਕੱਟ ਕੇ ਨਾ ਉਹ ਮਾਰੋ, ਫਿਰ ਕਦੀ ਵੀ ਤੁਹਾਡਾ ਡੋਸਾ ਨਹੀਂ ਚਿਪਕੇਗਾ। ਤੇ ਆਹ ਦੇਖੋ ਜੀ, ਅੰਮ੍ਰਿਤ ਕੌਰ ਬਣਾ ਰਹੀ ਹੈ ਪਰਫੈਕਟ ਡੋਸੇ। ਬਹੁਤ ਵਧੀਆ ਡੋਸੇ ਬਣਾਉਂਦੇ, ਹੋਰ ਗੱਲਾਂ ਦੀਆਂ ਗੱਲਾਂ, ਪਰ ਡੋਸੇ ਬਹੁਤ ਵਧੀਆ ਬਣਾਉਂਦੀ ਹੈ। ਇਹਨੂੰ ਸਿੱਖੀ ਹੋਈ ਹੈ ਨਾ, ਇਹਨੂੰ ਸ਼ੌਂਕ ਵੀ ਹੈ, ਖਾਣ ਦਾ ਵੀ ਸ਼ੌਂਕ ਹੈ ਤੇ ਬਣਾਉਣ ਦਾ ਵੀ ਸ਼ੌਂਕ ਹੈ। ਤੇ ਆਹ ਦੇਖੋ ਜੀ, ਤੁਸੀਂ ਦੇਖ ਰਹੇ ਹੋਣੇ ਕਿੰਨੇ ਵਧੀਆ ਤਰੀਕੇ ਨਾਲ ਡੋਸੇ ਬਣਾਉਂਦੀ ਹੈ। ਆਹ ਦੇਖੋ, ਤੁਹਾਨੂੰ ਦਿਖਾਉਂਦੀ ਹਾਂ ਨਜ਼ਦੀਕ ਤੋਂ।
ਦੋ ਦੋ ਤਵੇ ਧਰੇ ਨੇ ਭਾਈ ਇਹਨੇ। ਤੂੰ ਖਾ ਲੈ ਬੇਟੇ ਹੁਣ, ਜਾਂ ਮੈਂ ਬਣਾਉਂਦੀ ਆ, ਟਰਾਈ ਕਰਕੇ ਦੇਖਦੀ ਆ ਮੈਂ ਵੀ।
ਬਸ ਚਿੱਲੇ ਬਣਾਉਂਦੇ ਜਿੱਦਾਂ, ਉਦਾਂ ਹੀ ਆ।
ਆਹੋ, ਚਿੱਲੇ ਵਾਂਗੂ ਹੀ। ਤੇ ਆਹ ਕਿਉਂ ਰੱਖੇ ਅਮਰਤ? ਪਤੀਲੇ ਤੇ ਕਿਉਂ ਰੱਖਦੇ? ਤੇ ਲਓ ਜੀ, ਆਹ ਦੇਖੋ, ਚਟਨੀ ਬਹੁਤ ਟੇਸਟੀ ਬਣੀ ਹੋਈ ਹੈ ਅੰਮ੍ਰਿਤ। ਆਜੋ, ਜਿੰਨੇ ਜਿੰਨੇ ਖਾਣਾ ਤੁਹਾਨੂੰ ਡੋਸਾ ਖਵਾਉਂਦੇ ਆ। ਜੇਕਰ ਤੁਸੀਂ ਰੈਸਿਪੀ ਸਿੱਖਣੀ ਹੈ ਨਾ, ਪੂਰੀ ਰੈਸਿਪੀ ਅੰਮ੍ਰਿਤ ਕੌਰ ਤੁਹਾਨੂੰ ਸਿਖਾ ਦੇਗੀ, ਠੀਕ ਹੈ ਜੀ। ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਬਣਾਉਂਦੇ ਹਾਂ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਾਂਗੇ। ਨੈਕਸਟ ਟਾਈਮ ਬਣਾਏਗੀ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੇਗੀ। ਓਕੇ ਜੀ। ਤੇ ਲਓ ਜੀ, ਮੈਂ ਵੀ ਟਰਾਈ ਕਰਨ ਲੱਗੀ ਸੀ, ਮੈਂ ਵੀ ਬਣਾ ਕੇ ਦੇਖਦੀ ਹਾਂ, ਠੀਕ ਹੈ ਜੀ। ਵੈਸੇ ਵੀ ਮੈਂ ਸਿੱਖਦੀ ਰਹਿੰਦੀ ਹੁੰਦੀ ਇਹਦੇ ਕੋਲੋਂ। ਜਿਵੇਂ ਆਮ ਆਪਾਂ ਨੋਰਮਲ ਚਿੱਲੇ ਬਣਾਉਂਦੇ ਆ ਨਾ, ਇਸ ਤਰ੍ਹਾਂ ਬਣਾਈ ਦੇ ਹੁੰਦੇ, ਠੀਕ ਹੈ ਜੀ। ਠੀਕ ਹੈ ਨਾ? ਆ ਦੇਖੋ ਜੀ, ਜ਼ਿਆਦਾ ਵੱਡਾ ਤਾਂ ਨਹੀਂ ਬਣਾਇਆ ਮੈਂ।
ਹਾਂ, ਪਰਫੈਕਟ ਗੋਲ ਬਣਾ।
ਔਰ ਲੋ ਜੀ, ਆ ਦੇਖੋ ਜੀ, ਇਹ ਵੀ ਇਦਾਂ ਇੱਕਦਮ ਹੀ। ਜੇਕਰ ਆਪਾਂ ਪਿਆਜ਼ ਨੀਚੇ ਕਰਕੇ ਕਰਦੇ ਆ ਨਾ, ਤੇ ਬਿਲਕੁਲ ਵੀ ਉਹ ਨਹੀਂ ਹੁੰਦਾ। ਆਹ ਦੇਖੋ, ਇੱਕਦਮ ਵਧੀਆ ਬਣਿਆ ਨਾ। ਤੇ ਇਸੇ ਤਰ੍ਹਾਂ ਆਪਾਂ ਦੂਜਾ ਵੀ ਬਣਾ ਦਿੰਦੇ ਹਾਂ। ਤੂੰ ਤਾਂ ਐਸੇ ਵੀ ਕਰਦੀ ਹੈ, ਆਇਲ ਲਾਉਂਦੀ ਹੈ, ਪਰ ਮੈਂ ਨਹੀਂ ਲਾਉਂਦੀ। ਐਦਾਂ ਵੀ ਚੱਕਿਆ ਜਾਂਦਾ ਨੇ ਇੱਕਦਮ, ਜੈਸੇ ਮੇਰੀ ਰੋਟੀ ਗੋਲ ਬਣਦੀ ਹੈ ਨਾ, ਇੱਦਾਂ ਦਾ ਬਣ ਗਿਆ। ਹੁਣ ਦੇਖ, ਆ ਦੇਖ, ਕੋਈ ਜ਼ਰੂਰੀ ਨਹੀਂ ਹੁੰਦਾ ਬੇਟੇ ਆਇਲ ਲਾਣਾ ਆਪਾਂ।
ਰਾੜਨੇ ਵਾਸਤੇ ਤਾਂ ਲਾਣਾ ਹੁੰਦਾ, ਨਹੀਂ ਤੇ ਨਰਮ ਨਰਮ ਪੋਲੇ ਬਣਨਗੇ।
ਨਹੀਂ, ਉੱਥੇ ਨਹੀਂ ਲਾਉਂਦੇ ਆ, ਮੈਂ ਦੇਖਿਆ ਨਾ, ਜਿਹੜੇ ਬਣਾਉਂਦੇ ਆ ਨਾ, ਉਹ ਨਹੀਂ ਲਾਉਂਦੇ ਹੁੰਦੇ। ਆ ਦੇਖ, ਆ ਵੱਡਾ ਬਣ ਗਿਆ, ਛੋਟਾ ਬਣ ਗਿਆ। ਲੈ, ਹੁਣ ਆ ਗਏ ਮੈਨੂੰ ਵੀ ਬਣਾਉਣੇ ਡੋਸੇ। ਤੇ ਗਾਇਜ਼, ਪੂਰੀ ਰੈਸਿਪੀ ਤੁਹਾਨੂੰ ਨੈਕਸਟ ਵੀਡੀਓ 'ਚ ਦੱਸਾਂਗੇ, ਠੀਕ ਹੈ। ਅੱਜ ਕਿਉਂਕਿ ਸਾਡੇ ਕੋਲ ਇੰਨਾ ਟਾਈਮ ਨਹੀਂ ਸੀ, ਅੱਜ ਬਹੁਤ ਜਲਦੀ ਜਲਦੀ ਬਣਾਏ ਆ ਆਪਾਂ।
ਹੋਰ ਤਾਂ ਨਹੀਂ ਰਾੜਨਾ?
ਨਾ।
ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਮੂਲੀ ਵਾਲੀ ਚਟਨੀ, ਠੀਕ ਹੈ ਜੀ। ਮੂਲੀ ਕੱਟ ਲਈ, ਪਿਆਜ਼ ਕੱਟ ਲਏ, ਵਿੱਚ ਹਰੀਆਂ ਮਿਰਚਾਂ ਪਾਵਾਂਗੇ ਤੇ ਟਮਾਟਰ ਕੱਟ ਲਏ, ਵਿੱਚ ਪਾਵਾਂਗੇ ਜੀ ਆਪਾਂ ਥੋੜਾ ਜਿਹਾ ਹਰਾ ਧਨੀਆ, ਠੀਕ ਹੈ। ਇਹ ਵਾਲੀ ਹਰੇ ਧਨੀਆ ਵਾਲੀ ਚਟਨੀ ਤੁਹਾਨੂੰ ਪਤਾ ਬਹੁਤ ਸਵਾਦ ਬਣਦੀ ਏ ਤੇ ਮੈਂ ਬਣਾਉਣ ਲੱਗੀ ਹਾਂ ਦਰਦਰੀ ਜੀ। ਤੇ ਲਓ ਜੀ, ਇਹਦੇ 'ਚ ਸਾਰਾ ਕੁਝ ਆਪਾਂ ਪਾਤਾ, ਠੀਕ ਹੈ ਜੀ। ਮੂਲੀ ਵਾਲੀ ਚਟਨੀ ਨਾ ਬਹੁਤ ਟੇਸਟੀ ਲੱਗਦੀ ਹੈ। ਪਹਿਲਾਂ ਵੀ ਮੈਂ ਇੱਕ ਵੀਡੀਓ ਬਣਾਈ ਸੀਗੀ ਟਮਾਟਰਾਂ ਤੇ ਮੂਲੀ ਵਾਲੀ, ਉਹ ਵੀ ਬਹੁਤ ਸਵਾਦ ਬਣੀ ਸੀ। ਇਹ ਦਰਦਰੀ ਜੀ ਵਧੀਆ ਲੱਗਦੀ ਹੈ। ਤੇ ਲਓ ਜੀ, ਇਹ ਚਟਨੀ ਜਿਹੜੀ ਦਰਦਰੀ ਜੀ ਨਾ ਬਹੁਤ ਟੇਸਟੀ ਲੱਗਦੀ ਹੈ। ਇਹਦੇ 'ਚ ਨਾ ਥੋੜਾ ਜਿਹਾ ਜੇਕਰ ਤੁਸੀਂ ਕਾਲਾ ਨਮਕ ਪਾਉਂਦੇ ਹੋ ਨਾ ਤੇ ਬਹੁਤ ਸਵਾਦ ਬਣ ਜਾਂਦਾ, ਇਹਦਾ ਮਤਲਬ ਅਲੱਗ ਤੋਂ ਟੇਸਟ ਜਾਂਦਾ, ਠੀਕ ਹੈ ਜੀ। ਤੇ ਲਓ ਜੀ, ਇਹ ਜੀ ਮੂਲੀ ਦੀ ਚਟਣੀ ਨਾ ਦਰਦਰੀ ਜੀ ਕਿੰਨੂੰ ਵਧੀਆ ਲੱਗਦੀ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਠੀਕ ਹੈ ਜੀ। ਆਹ ਦੇਖੋ, ਬਹੁਤ ਸਵਾਦ ਬਣਦੀ ਏ। ਇਹਨੂੰ ਪਰੌਂਠੀ ਦੇ ਨਾਲ ਖਾਓ ਤੁਸੀਂ, ਚਾਹੇ ਅਚਾਰ ਨਾਲ ਖਾਓ, ਚਾਹੇ ਫੁਲਕੇ ਦੇ ਨਾਲ ਖਾਓ, ਇੱਕਦਮ ਗਜਬ ਚਟਨੀ ਬਣਦੀ ਹੈ।
वालों की भीड़ में करने वालों के जो रोज बदलने के लिए जो खुद को मैला करने से नहीं कतराते, वही देश की नींव कहलाते।
ਪਾਣੀ ਤਾਂ ਪਾਉਂਗੀ, ਬਿਨਾਂ ਪਾਣੀ ਤੋਂ ਥੋੜਾ ਖਾਉਂਗੀ।
घड़ी देश की नींव। बोरो प्लस का जादू दे परिवार को खुशियां। सिर्फ दस रुपए में ड्राई स्किन को मॉइस्चराइज करें और night cream जो ग्लोइंग स्किन।
ਹੂੰ
बोरो प्लस का पॉकेट पैक। कैशबैक।
ओए, तुझे रोज डार्क स्पॉट्स, पिंपल्स थोड़ी ना होते हैं, तो फिर रोज रोज लैक्टोकैलामाइन लोशन क्यों? तू भी तो रोज फिट लगती है, तो फिर रोज रोज योगा क्यों?
लेकिन नहीं रहने तेरे को, तेरे मुंह च बुरशियां कर ले और कह लगी मेरी इज्जत नहीं है।
गुड पॉइंट। अब ऑयली स्किन प्रॉब्लम्स का वेट नहीं, उन्हें अवॉइड करो। रोज सुबह मुंह धोने के बाद लैक्टोकैलामाइन लोशन लगाओ।
है।
इसका केओलिन क्ले एक्सेस ऑयल अब्सॉर्ब करे, जिंक ऑक्साइड स्किन से डार्क दूर रखे और
ਪਾਪਾ ਨੂੰ ਜੈਲਸੀ ਹੋ ਰਹੀ ਹੈ।
ਮੈਨੂੰ ਕਿਆ ਜੈਲਸੀ?
स्किन को मॉइस्चराइज रखे। पाओ क्लियर मैट। ऑयली स्किन है तो लैक्टोकैलामाइन, लैक्टोकैलामाइन ऑयली स्किन केयर एक्सपर्ट।
ਤੇ ਲਓ ਜੀ, ਇੱਧਰ ਆਪਾਂ ਹੁਣ ਰਸੋਈ ਸਾਫ਼ ਕਰਦੀ, ਆਪਣਾ ਸਾਰਾ ਕੰਮ ਨਿਬੜ ਗਿਆ, ਠੀਕ ਹੈ ਜੀ। ਆਪਣੇ ਆਪਣੇ ਟਿਕਾਣੇ ਤੇ ਆਪਾਂ ਆਪਣੀਆਂ ਚਾ- ਸਾਰੀਆਂ ਚੀਜ਼ਾਂ ਰੱਖਤੀਆਂ ਤੇ ਮਿਲਦੀ ਹਾਂ ਹੁਣ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰਸੋਈ ਨੂੰ ਇਦਾਂ ਹੀ ਸਾਫ਼ ਸੁਥਰਾ ਕਰਕੇ ਰੱਖਣਾ ਚਾਹੀਦਾ ਹੈ, ਤਾਂ ਕਿ ਸਾਡੀ ਜਿੰਨੀ ਰਸੋਈ ਸਾਫ਼ ਰਹੇਗੀ, ਉਨੀ ਸਾਡੀ ਰਸੋਈ ਦੇ ਵਿੱਚ ਬਰਕਤ ਰਹੇਗੀ, ਹਨਾ ਜੀ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।